ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਪੈ ਰਹੀ ਬਰਫਾਨੀ ਦਾ ਅਸਰ ਮੈਦਾਨੀ ਇਲਾਕਿਆਂ ਵਿੱਚ ਦਿਖਾਈ ਦੇ ਰਿਹਾ ਹੈ, ਜਿਸ ਕਰਕੇ ਲਗਾਤਾਰ ਪਾਰਾ ਹੇਠਾਂ ਡਿੱਗਦਾ ਹੀ ਜਾ ਰਿਹਾ ਹੈ। ਲੁਧਿਆਣਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇਹ ਦਾਅਵਾ ਕੀਤਾ ਹੈ ਕਿ ਬੀਤੇ ਕਈ ਦਹਾਕਿਆਂ ਦਾ ਰਿਕਾਰਡ ਠੰਡ ਨੇ ਤੋੜ ਦਿੱਤਾ ਹੈ। ਬੀਤੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਵਿੱਚ ਘੱਟੋ-ਘੱਟ ਰਾਤ ਦਾ ਪਾਰਾ ਦੋ ਪੁਆਇੰਟ ਦੋ ਡਿਗਰੀ ਅਤੇ ਧਰਾਤਲ ਤੇ ਇਹ ਪਾਰਾ ਜ਼ੀਰੋ ਡਿਗਰੀ ਦੇ ਨੇੜੇ ਸੀ, ਜੋ ਕਿ ਆਪਣੇ ਆਪ ਵਿੱਚ ਇੱਕ ਵੱਡਾ ਰਿਕਾਰਡ ਹੈ।
ਹਾਂਜੀ ਮੈਡਮ, ਆਉਣ ਵਾਲੇ ਦਿਨਾਂ 'ਚ ਕਿੱਦਾਂ ਦਾ ਮੌਸਮ ਰਹੂਗਾ ਤੇ ਜਿਸ ਤਰ੍ਹਾਂ ਠੰਡ ਪੈ ਰਹੀ ਹੈ, ਕੀ ਕਹਿਣਾ?
ਜਿਹੜੀ ਸਾਨੂੰ ਫੋਰਕਾਸਟ ਆਈ ਹੈ, ਉਹਦੇ ਅਕੋਰਡਿੰਗਲੀ ਪੰਜਾਬ ਅਤੇ ਜਿੰਨਾ ਵੀ ਮੈਦਾਨੀ ਇਲਾਕੇ ਹੈ, ਇਹਦੇ ਵਿੱਚ ਕੋਲਡ ਵੇਵ ਦੀ ਫੋਰਕਾਸਟ ਹੈ। ਕੋਲਡ ਵੇਵ ਤੋਂ ਭਾਵ ਹੁੰਦਾ ਹੈ ਕਿ ਜਾਂ ਤੁਹਾਡਾ ਦਿਨ ਦਾ ਟੈਂਪਰੇਚਰ ਜਿਹੜਾ ਬਹੁਤ ਲੋ ਰਹੇਗਾ, ਜਿਵੇਂ ਕਿ ਪਿਛਲੇ ਅਸੀਂ ਕੁਝ ਦਿਨਾਂ 'ਚ ਅਬਜ਼ਰਵ ਕੀਤਾ ਹੈਗਾ ਹੈ। ਈਵਨ ਸਾਡੇ ਇੱਥੇ ਰਿਕਾਰਡ ਲੋ ਵੀ ਅਬਜ਼ਰਵ ਕੀਤਾ ਗਿਆ ਟੈਂਪਰੇਚਰ। ਸਾਡੀ ਯੂਨੀਵਰਸਿਟੀ ਦੀ ਆਬਜ਼ਰਵੇਟਰੀ ਉੱਨੀ ਸੌ ਸੱਤਰ 'ਚ ਇਸਟੈਬਲਿਸ਼ ਹੋਈ ਸੀ ਐਂਡ ਪਿਛਲੇ ਦਿਨੋਂ ਦਿਨ ਦਾ ਟੈਂਪਰੇਚਰ ਨੌਂ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ, ਜਿਹੜਾ ਕਿ ਉੱਨੀ ਸੌ ਤਿਹੱਤਰ ਦੇ ਵਿੱਚ ਦਸ ਪੁਆਇੰਟ ਅੱਠ ਡਿਗਰੀ ਦਾ ਰਿਕਾਰਡ ਸੀ। ਸੋ ਉਹਦੇ ਤੋਂ ਵੀ ਰਿਕਾਰਡ ਲੋ ਅਬਜ਼ਰਵ ਕੀਤਾ ਗਿਆ। ਅੱਜ ਦਾ ਜਿਹੜਾ ਟੈਂਪਰੇਚਰ, ਮਿਨੀਮਮ ਟੈਂਪਰੇਚਰ ਸਾਡੇ ਇੱਥੇ, ਜਿਹਨੂੰ ਰਾਤ ਦਾ ਕਹੀਦਾ, ਉਹ ਦੋ ਪੁਆਇੰਟ ਦੋ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਤੇ ਜਿਹੜਾ ਗਰਾਊਂਡ ਸਰਫੇਸ ਤੇ ਉਹ ਜ਼ੀਰੋ ਸੀ। ਸੋ ਜੋ ਫੋਰਕਾਸਟ ਆਈ ਸੀ, ਉਹਦੇ accordingly cold day and cold nights the forecast ਸੀ। ਬਾਕੀ ਬੱਦਲਵਾਈ ਵਾਲਾ ਮੌਸਮ ਵਿੱਚ ਵਿੱਚ ਬਣਿਆ ਰਹੇਗਾ। ਫੌਗੀ ਵੈਦਰ ਦੀ ਵੀ ਫੋਰਕਾਸਟ ਹੈਗੀ ਹੈ ਐਂਡ ਅਜੇ ਆਉਣ ਵਾਲੇ ਦੋ ਤੋਂ ਤਿੰਨ ਦਿਨ ਇਸੇ ਤਰ੍ਹਾਂ ਦਾ ਮੌਸਮ ਰਹੇਗਾ।
ਹੁਣ ਜਿਸ ਤਰ੍ਹਾਂ ਮੌਸਮ ਜੇ ਆਪਾਂ ਕਹਿ ਦਈਏ ਵੀ ਠੰਡਾ, ਤੇ ਫਸਲਾਂ ਵਾਸਤੇ ਕਿੱਦਾਂ ਦਾ ਰਹੇਗਾ, ਜਾਂ ਜਿੱਦਾਂ ਕਣਕ ਦੀ ਜਿਹੜੀ ਪਨੀਰੀ ਬੀਜੀ ਗਈ, ਉਸ ਵਾਸਤੇ ਕਿੱਦਾਂ ਦਾ ਰਹੇਗਾ?
ਜਿਹੜੀ ਸਾਡੀ ਕਣਕ ਦੀ ਫਸਲ ਹੈਗੀ ਹੈ ਜਾਂ ਸਰ੍ਹੋਂ ਦੀ ਫਸਲ ਹੈ, ਉਹਦੇ ਤੇ ਇਸ ਲੋ ਟੈਂਪਰੇਚਰ ਦਾ ਕੋਈ ਮਾੜਾ ਅਸਰ ਨਹੀਂ ਹੁੰਦਾ, ਕਿਉਂਕਿ ਇਹ ਫਸਲਾਂ ਜਿਹੜੀਆਂ ਸਰਦ ਰੁੱਤ ਦੀਆਂ ਫਸਲਾਂ ਨੇ ਤੇ ਇਹਨਾਂ ਵਾਸਤੇ ਵਧੀਆ ਹੁੰਦੀ ਹੈ। ਰਾਦਰ ਟਿਲਰਿੰਗ ਜਿਹਨੂੰ ਅਸੀਂ ਕਹਿੰਦੇ ਕਿ ਕਣਕ ਦੇ ਵਿੱਚ, ਉਹ ਅੱਛੀ ਹੁੰਦੀ ਹੈ। ਪਰ ਜਿਹੜੀਆਂ ਸਾਡੀਆਂ ਸਬਜ਼ੀਆਂ ਦੀਆਂ ਫਸਲਾਂ ਨੇ, ਕਿਉਂਕਿ ਸਬਜ਼ੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀ ਹੈ ਤੇ ਜਿੰਨੀ ਦੇਰ ਤੱਕ ਮਿਨੀਮਮ ਟੈਂਪਰੇਚਰ ਚਾਰ ਪੰਜ ਡਿਗਰੀ ਸੈਲਸੀਅਸ ਦੇ ਆਸ-ਪਾਸ ਰਹਿੰਦਾ, ਉਨੀ ਦੇਰ ਤੱਕ ਤਾਂ ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ। ਪਰ ਜਦੋਂ ਇਸ ਤੋਂ ਲੋਅਰ ਹੋਣੇ ਸ਼ੁਰੂ ਹੋ ਜਾਂਦੇ ਆ ਤਾਂ ਕੋਹਰੇ ਦੇ ਇੰਸੀਡੈਂਟਸ ਹੋਣ ਸ਼ੁਰੂ ਹੋ ਜਾਂਦੇ ਆ। ਕੋਹਰਾ ਜਿਹੜਾ ਹੈਗਾ ਸਾਡੀਆਂ ਸਬਜ਼ੀਆਂ ਦੀਆਂ ਜਿਹੜੀਆਂ ਫਸਲਾਂ, ਇਹਨਾਂ ਤੇ ਕਾਫੀ ਨੁਕਸਾਨ ਕਰਦਾ, ਜਿਹ 'ਚ ਆਲੂ, ਟਮਾਟਰ, ਦੂਸਰਾ ਕੈਪਸੀਕਮ ਹੁੰਦੀ ਹੈ, ਮਟਰ ਹੈ ਜਾਂ ਬ੍ਰਿੰਜਲ ਹੈਗੀ ਹੈ, ਫੋਡਰਸ 'ਚ ਬਰਸੀਮ ਕ੍ਰੌਪ ਹੈ। ਸੋ ਉਦੋਂ ਉਹਨਾਂ ਫਸਲਾਂ 'ਤੇ ਮਾੜਾ ਅਸਰ ਹੋਣਾ ਸ਼ੁਰੂ ਹੁੰਦਾ ਹੈ।
ਹੁਣ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉੱਨੀ ਸੌ ਤਿਹੱਤਰ ਤੋਂ ਬਾਅਦ ਵਿੱਚ ਹੁਣ ਜਿਹੜਾ ਟੈਂਪਰੇਚਰ ਹੈ ਇੰਨਾ ਡਾਊਨ ਗਿਆ ਵਾ, ਕੀ ਕਾਰਨ ਮੰਨਦੇ ਹੋ ਵੀ ਜਿਸ ਤਰ੍ਹਾਂ ਜਿਹੜਾ ਲਾਕਡਾਊਨ ਦੌਰਾਨ ਜ਼ਿਆਦਾ ਟ੍ਰੈਫਿਕ ਨਹੀਂ ਚਲੀ ਜਾਂ ਕੋਈ ਹੋਰ ਰੀਜ਼ਨ ਹੈ ਇਹਦੇ?
ਨਹੀਂ, ਇਹੋ ਜਿਹਾ ਕੋਈ ਰੀਜ਼ਨ ਨਹੀਂ ਹੈ। ਇਹਦਾ ਰੀਜ਼ਨ ਸਿੰਪਲ ਇਹ ਹੈ, ਵੈਸੇ ਤੇ ਪਿਛਲੇ ਸਾਲ ਵੀਹ ਸੌ ਉੱਨੀ ਦੇ ਵਿੱਚ ਵੀ ਬਹੁਤ ਸੀਵੀਅਰ ਕੋਲਡ ਵੇਵ ਚੱਲੇ ਸੀ। ਪਿਛਲੇ ਸਾਲ ਵੀ ਪੰਦਰਾਂ ਦਸੰਬਰ ਔਨਵਰਡਸ ਕਾਫੀ low days, low day time temperature record ਕੀਤੇ ਗਏ ਸੀ ਐਂਡ ਉਦੋਂ ਵੀ ਬਹੁਤ ਜ਼ਿਆਦਾ ਸਰਦੀ ਪਈ ਸੀ। ਇਸ ਵਾਰੀ ਵੀ ਪਿਛਲੇ ਸਾਲ ਵਾਂਗੂ ਉਹੋ ਜਿਹਾ ਥੋੜ੍ਹਾ ਟੈਂਪਰੇਚਰ ਸਿਨਾਰੀਓਸ ਚੱਲ ਰਹੇ ਆ। ਪਲੱਸ ਇਹਨਾਂ ਦਿਨਾਂ 'ਚ ਇਹ ਹੁੰਦਾ ਹੈ ਕਿ ਸਾਡੇ ਵੈਸੇ ਵੀ ਨੋਰਮਲੀ ਪੰਦਰਾਂ ਦਸੰਬਰ ਤੋਂ ਪੰਦਰਾਂ ਜਨਵਰੀ ਤੱਕ ਕੋਲਡ ਟਾਈਮ ਪੀਰੀਅਡ ਹੁੰਦਾ ਜਾਂ ਵਿੰਟਰ ਸੀਜ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਇੰਟੈਂਸ ਵਿੰਟਰ ਸੀਜ਼ਨ। ਇਹਨਾਂ ਦਿਨਾਂ 'ਚ ਜਦੋਂ ਵੀ ਕੋਈ low pressure area in sequence ਆ ਜਾਂਦੇ ਹੈਗੇ ਆ, ਜਿਨ੍ਹਾਂ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਜਾਂ ਬਾਰਿਸ਼ ਦੀ ਹੋ ਜਾਂਦੀ ਹੈ, ਫਿਰ ਉਹਦੇ ਬਾਅਦ ਕੋਲਡ ਵੇਵ ਚੱਲ ਪੈਂਦੀ ਹੈ। ਪਿਛਲੇ ਦਿਨੋਂ ਜਿਹੜਾ ਸਿਸਟਮ ਆਇਆ ਹੈ, ਉਹਨੇ ਇਸ ਵਾਰੀ ਅਰੇਬੀਅਨ ਸੀ, ਜਿਹਨੂੰ ਆਪਾਂ ਅਰਬ ਦੀ ਖਾੜੀ ਕਹਿੰਦੇ ਹਾਂ, ਉਹਦੇ ਤੋਂ ਵੀ ਕਾਫੀ ਮੋਇਸਚਰ ਲਿਆ। ਸੋ ਜ਼ਿਆਦਾ ਮੋਇਸਚਰ ਆਉਣ ਨਾਲ, ਲੋ ਟੈਂਪਰੇਚਰਸ ਹੋਣ ਨਾਲ, ਸ਼ੀਤ ਲਹਿਰ ਚੱਲਣ ਨਾਲ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਕਾਫੀ ਫੌਗੀ ਵੈਦਰ ਰਹਿੰਦਾ ਹੈਗਾ, ਸਵੇਰ ਵੇਲੇ ਕਾਫੀ ਧੁੰਦ ਛਾਈ ਰਹਿੰਦੀ ਹੈ। ਪਰ ਜਿਸ ਦਿਨ ਥੋੜ੍ਹੀ ਬੱਦਲਵਾਈ ਹੁੰਦੀ ਹੈ, ਉਸ ਦਿਨ ਸਵੇਰ ਦੇ ਵੇਲੇ ਤਾਂ ਕਾਫੀ ਹੱਦ ਤੱਕ ਕਲੀਅਰ ਹੁੰਦਾ, ਫੌਗ ਜ਼ਿਆਦਾ ਨਹੀਂ ਹੁੰਦੀ ਹੈ, ਬਟ ਦਿਨ ਬਹੁਤ ਜ਼ਿਆਦਾ ਕੋਲਡ ਹੋ ਜਾਂਦੇ ਆ। ਸੋ ਜਿਵੇਂ ਮੈਂ ਅੱਗੇ ਦੱਸਿਆ ਸੀ ਵੀ forecast cold days and cold nights ਦੋਨਾਂ ਦੀ ਹੈ। ਕਿਸੇ ਦਿਨ ਕੋਲਡ ਡੇਜ਼ ਜ਼ਿਆਦਾ ਹੋ ਜਾਂਦਾ ਜਾਂ ਕੋਲਡ ਨਾਈਟ ਹੁੰਦੇ, ਬਟ ਓਵਰਆਲ ਟੈਂਪਰੇਚਰਸ ਜਿਹੜੇ ਨੋਰਮਲਸ ਹੈਗੇ ਆ ਸਾਡੇ, ਉਹਦੇ ਤੋਂ ਕਾਫੀ ਲੋ ਚੱਲ ਰਹੇ ਹੈਗੇ ਆ। ਦਿਨ ਦੇ ਟੈਂਪਰੇਚਰ ਤਾਂ ਨੌ, ਦਸ ਜਾਂ ਗਿਆਰਾਂ ਡਿਗਰੀ ਸੈਲਸੀਅਸ ਵੀ ਬਿਲੋ ਚੱਲ ਰਹੇ ਹੈਗੇ ਆ ਕਈ ਦਿਨਾਂ 'ਚ, ਐਂਡ ਮਿਨੀਮਮ ਟੈਂਪਰੇਚਰਸ ਵੀ ਹੁਣ ਦੋ, ਤਿੰਨ ਜਾਂ ਚਾਰ ਡਿਗਰੀ ਸੈਲਸੀਅਸ ਨਾਰਮਲ ਤੋਂ ਬਿਲੋ ਚੱਲ ਰਹੇ ਹੈਗੇ ਆ।
ਮੈਮ, ਆਉਣ ਵਾਲੇ ਦਿਨਾਂ 'ਤੇ ਗੱਲ ਕਰੀਏ ਬਾਰਿਸ਼ ਦੀ, ਤਾਂ ਬਾਰਿਸ਼ ਦੀ ਕੋਈ ਸੰਭਾਵਨਾ ਹੈਗੀ ਹੈ?
ਫਿਲਹਾਲ ਜਿਹੜੇ ਸਾਡੇ ਕੋਲ ਦੋ ਤੋਂ ਤਿੰਨ ਦਿਨ ਦੀ ਫੋਰਕਾਸਟ ਹੈ, ਉਹਦੇ ਵਿੱਚ ਤਾਂ ਕੋਈ ਸਿਸਟਮ ਨਹੀਂ ਹੈ ਅਜੇ, ਬਟ ਫੌਗੀ ਵੈਦਰ ਤੇ ਕੋਲਡ ਵੈਦਰ ਦੀ ਫੋਰਕਾਸਟ ਹੈ।
Thank you.